1988 ਵਿੱਚ ਛਣਕਾਟੇ ਨਾਲ ਇੱਕ ਕਾਮੇਡੀਅਨ ਵਜੋਂ ਆਪਣੇ ਪੇਸ਼ੇਵਰ ਕਰੀਅਰ ਸ਼ੁਰੂ ਕਰਨ ਵਾਲੇ ਆਪਣੀ ਅਦਾਕਾਰੀ ਨਾਲ ਦੁਨੀਆ ਨੂੰ ਹਸਾਉਣ ਵਾਲੇ ਆਪਣੇ ਵੱਖਰੇ ਅੰਦਾਜ਼ ਨਾਲ ਸਮਾਜਿਕ ਬੁਰਾਈਆਂ ਅਤੇ ਰਾਜਨੀਤਿਕ ਗਤੀਵਿਧੀਆਂ ਤੇ ਵਿਅੰਗ ਨਾਲ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਵਾਲੇ ਹਾਸਿਆਂ ਦੇ ਕਿੰਗ ਜਸਵਿੰਦਰ ਪੱਲਾ ਜੀ ਦਾ ਕੋਇਆ ਦਿਹਾਨ ਉਹ ਪਾਲੀਵੁੱਡ ਇੰਡਸਟਰੀ ਦੇ ਵਿੱਚ ਹਾਸਿਆਂ ਦੇ ਕਿੰਗ ਮੰਨੇ ਜਾਂਦੇ ਸੀ ਇੰਡਸਟਰੀ ਵਿੱਚ ਸਭ ਤੋਂ ਵੱਧ ਪੜੇ ਲਿਖੇ ਤੇ ਸਭ ਤੋਂ ਵੱਧ ਹਸਾਉਣ ਵਾਲੇ ਟੀਡੀ ਪੀੜ ਪਾਉਣ ਵਾਲੇ ਜਸਵਿੰਦਰ ਭੱਲਾ ਜੀ ਅੱਜ ਇੰਡਸਟਰੀ ਨੂੰ ਅਲਵਿਦਾ ਆਖਦੇ। ਛਣ ਕਾਟੇ ਤੋਂ ਲੈ ਕੇ ਫਿਲਮਾਂ ਤੱਕ ਹਰ ਕਿਸੇ ਦੇ ਟੀਡੀ ਪੀੜ ਪਾਉਣ ਵਾਲੇ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ ਅੱਜ ਅਲਵਿਦਾ ਆਖਦੇ। ਇਸ ਦੁੱਖ ਦੀ ਘੜੀ ਵਿੱਚ ਇੰਡਸਟਰੀ ਤੋਂ ਉਹਨਾਂ ਦੇ ਘਰ ਪਹੁੰਚੇ ਫਿਲਮੀ ਸtare। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਸਰਦਾਂਝਲੀ ਦੇਣ ਲਈ ਉਹਨਾਂ ਦੇ ਘਰ ਪਹੁੰਚੇ ਗਿੱਪੀ ਗਰੇਵਾਲ ਜਿਸ ਦੇ ਨਾਲ ਉਹਨਾਂ ਨੇ ਅਨੇਕਾਂ ਫਿਲਮਾਂ ਕੀਤੀਆਂ ਕੈਰੀਅਨ ਜੱਟਾ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਹਸਾਇਆ ਬਾਲਮੁਕੰਦ ਸ਼ਰਮਾ ਜੀ ਪਹੁੰਚੇ ਜਿੱਥੇ ਉਹਨਾਂ ਨੇ ਆਖਿਆ ਕਿ ਅੱਜ ਸਾਡੀ ਜੋੜੀ ਟੁੱਟ ਗਈ ਮੈਨੂੰ ਛੱਡ ਕੇ ਚਲੇ ਗਏ ਬਾਲਮੁਕੰਦ ਸ਼ਰਮਾ ਜੀ ਹੋਏ ਪਾਬੁਕ ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਆ ਉਹਨਾਂ ਦੇ ਘਰ ਦੀਆਂ ਜਿੱਥੇ ਪਾਲੀਵੁੱਡ ਇੰਡਸਟਰੀ ਤੋਂ ਲਗ ਲਗ ਫਿਲਮੀ ਸtare ਉਹਨਾਂ ਨੂੰ ਅਤੇ ਉਹਨਾਂ ਦੇ ਘਰਦਿਆਂ ਨੂੰ ਇਸ ਦੁਖ ਦੀ ਘੜੀ ਦੇ ਵਿੱਚ ਤਸੱਲੀ ਦੇਣ ਲਈ ਪਹੁੰਚੇ ਆ ਕਿਆ ਬਿਆ ਮੈਨੂੰ ਲੱਗਦਾ ਅੱਜ ਨજર ਲੱਗ ਗਈ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅਜ ਕਲਾ ਰਹਿ ਗਿਆ 2004 ਨਵੰਬਰ ਦੇ ਵਿੱਚ ਅਸੀਂ ਡੀਐਮ ਸੀ ਦਿਹਾਣਾ ਦੇ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਅਸਿਸਟੈਂਟ ਪਾਇਆ ਸੀ ਜੋ ਤੋ ਵਾ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕਨ ਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਢੰਗ ਨਾਲ ਗੱਲ ਅਚਾਨਕ ਕਿਹਾ ਕਿ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸਿਲਦਰ ਦੇ ਨਵੇਸ਼ ਸੀ ਜਿਹੜਾ ਰੁਪਏ ਉਹ ਤਾਂ ਮਰ ਗਿਆ ਜੀ ਜੀ ਉਹ ਕਹਿੰਦੇ ਕੁੜੀਏ ਤੂੰ ਜਿੰਨ ਕਿ ਨਹੀਂ ਮੈਂ ਬਚ ਗਿਆ ਯਾਨੀ ਕਮੇਟੀ ਚੋ ਗੱਲ ਕਿਹਾ ਗਿਆ ਆਪਦੀ ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਲਾਈਨ ਦੇ ਦਿੱਤੇ ਇੰਡਸਟਰੀ ਨੂੰ ਜੋ ਉਹਨੇ ਤਕੀਆ ਗਲਾਮ ਸੀਗੇ ਉਹ ਅਮਿਸ਼ਾ ਜਿੰਦੇ ਰਹਿਣਗੇ ਭਾਵੇਂ ਜੀ ਸਿੰਦਰ ਭੱਲਾ ਰਹਿਣਗੇ ਪਰ ਉਹਨੇ ਦੀ ਜੋ ਦੀਨ ਹੈਗੀ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਫਿਲਮਾਂ ਨੂੰ ਪੰਜਾਬੀ ਕਮੇਡੀ ਨੂੰ ਭਵਿਸ਼yaਕ ਹੈ ਸਰਮਾ ਸਾਹਿਬ ਇੱਕ ਉਹਨਾਂ ਚੱਲ ਰਹੀ ਸੀ ਜੀ ਉਹਦੇ ਬਰਦ ਪੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹਲਕੀ ਸ਼ੂ ਆਏ ਸ਼ੂਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹੱਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉਹ ਤੋਂ ਵੀ ਰਿਕਵਰ ਕਰ ਗਏ ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਆਰਾ ਹੋਈ ਉਹਦੇ ਕਰਕੇ ਪੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ ਚ ਅਸੀਂ ਡਾਕਟਰਾਂ ਨੂੰ ਫੋਟ ਕੀਤਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦੋ ਡਾਕਟਰ ਕੰਦੇ ਵੀ ਪੋਸੀਬਲ ਨਹੀਂ ਇਹਨਾਂ ਬਲੱਡ ਨਾਲ ਦੇ ਬ੍ਰੇਂਚ ਕਰ ਗਿਆ ਫਿਰ ਅਸੀਂ ਸ਼ੱਕ ਨੇ ਪੀਨੇ 40 ਬੀਜੀਤੋ ਲਿਆ ਮੈਂ ਹైదరాబాద్ ਸਿੱਕੇ ਤੋਂ ਮੈਂ ਆਨਲਾਈਨ ਪੇਜ ਕੀ ਡਾਕਟਰ ਕੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਜਵਾ ਕਰੋ ਹੁਣ ਪਲੱਤਾ ਜਿਹੜੇ ਨਹੀਂ ਬਚਾ ਪਾਵਾਂਗੇ ਇਸ ਫਿਰ 4 ਵਜੇ ਆ ਸਾਨੂੰ ਹਲਕਾ ਆਖਰੀ ਗਾ ਚਲੋ ਜੀ ਨਾਲ ਕੋ ਮੈਂ ਤੁਸੀਂ ਲੰਬੇ ਸਮੇਂ ਤੋਂ ਨਾਲ ਰਹੇ ਹੋ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਡਾ ਇੱਕ ਸਾਥੀ ਜਿਹੜਾ ਪੁਰਾਣਾ ਚਲਾ ਗਿਆ ਜੀ ਉਚਨ ਕਾਟਾ ਜਿਹੜੀ ਸਭ ਤੋਂ ਪਛਾਣ ਬਣਦੀ ਹੈ ਉਹ ਚੁਸੇ ਬੁੱਢੀ ਰਹੀ ਪੂੜਾ ਨੁੱਟੂਟੂ ਅੱਜ ਸਾਡੀ ਫੇਮ ਇੰਡਸਟਰੀ ਨੂੰ ਸੁਨੀਂਦਰ ਇੰਡਸਟਰੀ ਨੂੰ ਇੱਕ ਪਾਜੀ ਆਨਲਾਈਨ ਥੱਲੇ ਕਰਿਓ ਬੰਦਾ ਘਾਟਾ ਪਾਇਦਾ ਕਦੇ ਪੂਰਾ ਨਹੀਂ ਹੋ ਸਕਦਾ ਕਿਉਂਕਿ ਚੋਲਕਟਿਆਂ ਨੂੰ ਕ੍ਰੀਏਟ ਕਰਨ ਵਾਲਾ ਸ਼ੰਕਟਾਂ ਵਾਲਾ ਚਾਚਾ ਚਤਰ ਸਿੰਘ ਸਾਡੇ ਤੋਂ ਨਹੀਂ ਰਿਹਾ। ਉਹਨੇ ਮੁੰਚੇ ਕੰਮ ਹੋ ਗਏ। ਚਾਚਾ ਚਤਰ ਸਿੰਘ ਨੇ ਇੰਨੀਆਂ ਜ਼ਿਆਦੇ ਮਤਲਬ ਸਾਨੂੰ ਫਿਲਮਾਂ ਦਿੱਤੀਆਂ, ਇੰਨੇ ਜ਼ਿਆਦੇ ਕਮੇਡੀ ਬਣਾ ਦੇ ਦਿੱਤੇ ਕਿ ਸਮਾਜ ਦੇ ਵਿੱਚ ਉਹਨਾਂ ਨੇ ਹਰ ਤਿਰੇ ਤੇ ਰੌਣਕ ਲਿਆ ਕੇ ਲਿਆਉਂਦੇ। ਅੱਜ ਉਹ ਚਲੇ ਗਏ ਤਾਂ ਸਕਰੀਨ ਦੀ ਉਹ ਉਹਨਾਂ ਮਨ ਸਖਰੀ ਸਖੇ ਲੱਗੂ ਵੀ ਤੇ ਜਦੋਂ ਵੀ ਉਹ ਪੜਦੇ ਤੇ ਆਉਂਦੇ ਸੀ ਫਿਲਮ ਦੇ ਵਿੱਚ ਕਿਸੇ ਚਾ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲੇਟਿੰਗ ਹੋਣ ਲੱਗ ਜਾਂਦੀਆਂ ਕਿਉਂਕਿ ਉਹਦੇ ਚਿਹਰੇ ਦੇ ਵਿੱਚ ਅਲੱਗ ਤਰ੍ਹਾਂ ਦਾ ਨੂਰ ਸੀਗਾ। ਮੈਂ ਅੱਜ ਤੱਕ 35 ਸਾਲ ਸਾਡੇ ਰਿਸ਼ਤੇ ਨੂੰ ਬਣੇ ਨੂੰ ਨਹੀਂ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਕੰਨ ਚਿਹਰੇ ਤੇ ਨੂਰ ਵੀ ਰਹਿੰਦਾ ਸੀ ਬਹੁਤ ਹਸਮੁਖ ਬੰਦੇ ਰਹੇ ਭੱਲਾ ਸਾਹਿਬ ਸਾਡੇ ਵਿੱਚ ਉਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ ਲੋਕਾਂ ਨੂੰ ਮਤਲਬ ਇੱਕ ਸੇਹ ਦੇਣ ਵਾਲੀ ਕਮੇਡੀ ਕੀਤੀ ਇੱਕ ਮਿੱਠਾ ਵਿਅੰਗ ਵੀ ਕੀਤਾ ਹਾਂ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਜਾਂ ਕੋਈ ਐਦਾਂ ਆਰਟਿਸਟ ਹੋਣਾ ਜੀ ਉਹਦਾਂ ਦੀ ਇੱਕ ਜੇ ਆਪਾਂ ਦੇਖੀ ਉਹਨਾਂ ਦੀ ਕਮੇਟੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ ਉਹ ਤਕੀਆ ਕਲਾਮ ਵਾਲਾ ਰੈਕਟਰ ਜਾਂ ਉਹ ਤਕੀਆ ਕਲਾਮ ਵਾਲਾ ਕਲਾਕਾਰ ਮੇਰੇ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਹੋਣਾ ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ ਤੇ ਵੀ ਕਹਿ ਸਕਦੇ ਹਾਂ ਸੰਗੀਤ ਇੰਡਸਟਰੀ ਵਿੱਚ ਇਸ ਵੇਲੇ ਜਦੋਂ ਬਿਮਾਰ ਹੋਏ ਨੇ ਉਹਦਾ ਸੁਲਕ ਹੀ ਗਏ ਸੀਗੇ ਥੋੜਾ ਟਾਈਮ ਪਹਿਲਾਂ ਕਿ ਉਹਦੋਂ ਗੱਲ ਕਰਨ ਦੀ ਪੈਸੇ ਸਾਡੀ ਤੇ ਮੇਰੀ ਬਾਲਮਕੰਨ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਪਰसों ਵੀ ਮੈਂ ਆਉਣ ਦੇ ਸੀਗਾ ਬਾਲਮਕੰਨ ਆਈਡੀਆ ਥਨੇ ਕਰ ਲੋ ਮੀਟ ਚੈਟ ਕਰ ਲੋ ਤੇ ਇਹ ਕਹਿ ਸਕਦਾ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ ਭੱਲਾ ਸਾਹਿਬ ਬਹੁਤ ਘੱਟ ਪੈਦਾ ਹੁੰਦੇ ਆ ਤੇ ਆਉਣ ਵਾਲੇ ਜਿੰਨਾ ਕਿ ਮੇਰਾ ਕੱਲ ਵੀ ਇਹ ਘੱਟਾ ਨੂੰ ਪੂਰਾ ਕਰ ਸਕਦਾ ਕੋਈ ਪੁਰਾਣੀ ਜਦੋਂ ਤੋਂ ਬਿਮਾਰ ਸੀ ਕੋਈ ਜਾਣਕਾਰੀ 1.5 ਸਾਲ ਤੋਂ ਥੋੜਾ ਜਿਆਦਾ ਰਹਿ ਗਿਆ ਸੀਗਾ ਇਸ ਜੀ ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ ਕੋਈ ਵੀ ਠੀਕ ਹੋ ਜਾਣਾ ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ ਫਿਰ ਅਚਾਨਕ ਹੀ ਹੋਇਆ ਪਰਸੇ ਸਰ ਕੋਈ ਪੁਰਾਣੀ ਗੱਲਬਾਤ ਉਹਨਾਂ ਦਾ ਵੀ ਯਾਦ ਹੋਵੇ ਜਿਹੜੀ ਕੀ ਦੱਸਣ ਦੱਸਣ ਗੱਲਾਂ ਤਾਂ ਬਹੁਤ ਨੇ ਦੇਖੋ ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ ਪਰ ਅਜੇ ਆਪਾਂ ਇਸ ਮਾਹੌਲ 'ਚ ਵੀ ਕਰਿਆ ਉਹਨਾਂ ਨੇ ਇਹ ਜੀ ਗੱਲ ਕਰਦੇ ਨੇ ਕਿ ਸਾਡੇ ਚਿਹਰੇ ਤੋਂ ਦੱਸ ਹੀ ਉੱਠੇ ਜਾਣੀ ਹੈ ਗੱਲਾਂ ਸੰਕੜੇ ਨੇ ਕਿਉਂਕਿ ਸੰਕਟ ਹੈ ਅਸੀਂ ਤਕਰੀਰ ਇਸ 26 27 ਇਨਕਾ ਟੇਬਲ ਲਗਾ ਕੇ ਰਿਕਾਰਡ ਹੈ ਉਹਨਾਂ ਦਾ 13 14 ਇਨਕਾ ਟੇਬਲ ਮੈਂ ਕਬੂਜ ਕਿਤੇ ਇਸ ਕਰਕੇ ਉਹਨ ਸੰਘਰਸ਼ਾਂ ਦੀ ਲੜੀ ਦੇ ਵਿੱਚ ਹੀ ਕੰਨਾ ਕੁ ਸੇਗਾ ਉਹਨਾਂ ਨੇ ਜੇ ਉੱਥੇ ਜਸਵਾਲ ਸਾਹਿਬ ਤੇ ਵਿਅੰਗ ਕਰਨਾ ਤਾਂ ਵੀ ਮਜਾਕ ਦੇ ਵਿੱਚ ਗੱਲ ੜਾ ਦੇਣੀ ਮੇਰੇ ਤੇ ਵੀ ਕਈ ਗੱਲਾਂ ਚ ਵਿਅੰਗ ਕੀਤਾ ਹੋਇਆ ਤੇ ਕਈ ਗੱਲਾਂ ਚ ਉਹਨਾਂ ਨੇ ਮਤਲਬ ਮਾਹੌਲ ਨੂੰ ਵਿਅੰਗ ਕਰ ਦੇਣਾ ਮਤਲਬ ਉਹ ਕ੍ਰੀਏਟਿਵ ਬਹੁਤ ਵਧੀਆ ਕ੍ਰੀਏਟਿਵ ਇੱਕ ਮਾਉਂਡ ਸੀਗਾ ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਬੱਧੀ ਬੈਠੇ ਰਹੇ ਸੀ ਜਦੋਂ ਅਸੀਂ ਚਨ ਗਾਟੇ ਰਿਕਾਰਡ ਕਰਦੇ ਸੀ ਉਤੋਂ ਲੁਧਿਆਣਾ ਤੋਂ ਚੱਲਣਾ ਪਹਿਲੇ ਤੀਸੂ ਕੁੜੀ ਆਪਣਾ ਨਹੀਂ ਲੱਗਿਆ ਸੀ ਤੇ ਉਦੋਂ ਉਹਨਾਂ ਨੇ ਪਹਿਲਾਂ ਉਤੋਂ ਚੱਲਣਾ ਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਉਦੋਂ ਕਹਿਣਾ ਕਿ ਵੀ ਹੁਣ ਸਾਨੂੰ ਕੋਈ ਨਾ ਬੁਲਾਵੇ ਅਸੀਂ ਪਹਿਲਾਂ ਬਦੀ ਕੰਮ ਤੇ ਕੰਮ ਕਰ ਲਈਏ ਫਿਰ ਜਦ ਚੱਲਣਾ ਜਿੱਦਾਂ ਰਿਕਾਰਡਿੰਗਾਂ ਮੰਨ ਲੈਣੇ ਆਪਾਂ ਰਿਕਾਰਡਿੰਗ ਵਾਲੇ ਵੀ ਉਹਨਾਂ ਨੇ ਆਉਣਾ ਰਸਤੇ 'ਚ ਗਰਾਹੇ ਗਰਦਾਸਾ ਰੇਗ ਦੇ ਉੱਤੇ ਮੱਥਾ ਟੇਕਣਾ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਫੇਰ ਆ ਕੇ ਮਲ ਕੰਮ ਸ਼ੁਰੂ ਕਰਨਾ ਅਸੀਂ ਸ਼ੂਟਿੰਗਾਂ ਕਰਦੇ ਜਿਵੇਂ ਗਾਣਿਆਂ ਦੀ ਸ਼ੂਟਿੰਗ ਹੁੰਦੀ ਜੋਟਾ ਜੀ ਆਪਣੇ ਇਸ ਇੱਥੇ ਜਿਹੜੀ ਪਰ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਭੁੱਲ ਮਿਲ ਜਾਣਾ ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਨਾ ਕਦੇ ਧੋਪ ਉਹਨਾਂ ਨੇ ਮੰਨੀ ਨਾ ਕਦੇ ਗਰਮੀ ਮੰਨੀ ਨਾ ਕਦੇ ਉਹਨਾਂ ਨੇ ਮੀਂਹ ਮੰਨ ਅੱਜ ਕੱਲ ਤਾਂ ਬੈਂਟੀ ਬੰਨਾ ਤੋਂ ਬਿਨਾ ਕਲਾ ਕਰਨ ਮਤਲਬ ਡਾਉਟ ਵਰਥ ਸੀ ਇਹਨਾਂ ਇਹਨਾਂ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾ ਭਾਈ ਸਾਹਿਬ ਤਰੀਕੇ ਨਾਲ ਖਾਣਾ ਪੀਣ ਚ ਕੋਈ ਏਦਾਂ ਨਹੀਂ ਵੀ ਆ ਮੈਨੂੰ ਆ ਚਾਹੀਦਾ ਐਸਦਾ ਮੈਂ ਰਹਿਣਾ ਮੈਨੂੰ ਐਸਤਾਰੀ ਚਾਹੀਦੇ ਇਹ ਜਾਂ ਕੁਛ ਨਹੀਂ ਰਿਹਾ ਫਿਲਮ ਵਾਲੇ ਮਾਮਲੇ ਕੀ ਉਹ ਹਰੇਕ ਨਾਲ ਮਿਲਣ ਸਾਰ ਕੀ ਕੇ ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਏਦਾਂ ਦੀ ਆਪਾਂ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ 'ਚ ਇਹ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ਼ ਆ ਜਾਂ ਭੱਲਾ ਸਾਹਿਬ ਦਾ ਕਦੇ ਨਾ ਏਦਾਂ ਦਾ ਮਨ ਮਟਾ। ਸ਼ੇਰ ਸਨਸਕਾਰ ਉਹ ਆਪਣੀ ਜ਼ਿੰਦਗੀ 'ਚ ਸਾਡੇ ਮੈਨੂੰ ਕਿਆ ਕਰਾਇਆ ਯਾਰ ਪਾਕਿਸਤਾਨ ਪਾਕਾ ਆ ਰਹੀ ਯਾਰ ਖੁਸ਼ੀਆਂ ਇਹ ਨੈਤਿਕਤਾ ਵੀ ਖਰਾਬ ਹੋ ਚੁਈ ਯਾਰ ਜੀ ਮਾਪਾ ਗਿਆ ਮੈਨੂੰ ਪ੍ਰਤੀਨਿਧ ਹੁੰਦਾ ਕੈਮਰਾ ਵਿਚਾਰ ਲਵਾਣਾ ਭੱਲਾ ਸਾਹਿਬ ਹਲੇ ਵੀ ਸਾਡੇ ਚ ਨੇ ਕਿਤੇ ਗਏ ਨਹੀਂ ਮੇਰੀ ਐਸੋਸੀਏਸ਼ਨ ਉਹਨਾਂ ਦਾ 1982 ਤੋਂ ਲੈ ਕੇ 86 ਵਿੱਚ ਜਦੋਂ ਮੈਂ ਪੀਏਯੂ ਵਿੱਚ ਸੀਗਾ ਤੇ ਉਦੋਂ ਉਹਨਾਂ ਦੀ ਦੁਨੀਆ ਕਲੀ ਦੇ ਅੰਦਰ ਹੀ ਸੀਗਾ ਅਸੀਂ ਉਹਨਾਂ ਦੇ ਹਰ ਹਫਤੇ ਜਾਂ ਹਰ 15 ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀ ਜੇ ਜਦੋਂ ਵੀ ਉਹਨਾਂ ਦਾ ਜ਼ਿਕਰ ਹੁੰਦਾ ਕਾਂਸੀ ਦਾ ਵਾਪਸ ਬੀਏਯੂ ਪਹੁੰਚ ਜਾਣਾ ਉਸ ਬੀਏਯੂ ਦੇ ਸਮੇਂ 1982 ਤੋਂ 1986 ਜੋ ਪੰਜਾਬ ਦਾ ਮਾਹੌਲ ਸੀ ਤੁਹਾਨੂੰ ਪਤਾ ਹੀ ਹੈ ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ ਚ ਲਿਆਤੀਆਂ ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਤੇ ਮੈਂ ਇਹ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾ ਚ ਨਵਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਚੇਅਰਮੈਨ ਸਾਹਿਬ ਕੰਨਕਲ ਹੋ ਗਿਆ ਮੁਲਾਕਾ ਆਜੀ ਪਾਕਪਾ ਉਹਨਾਂ ਨਾਲ ਬੈਠੇ 2 ਲੋਕ ਸਾਲ ਪਹਿਲਾਂ ਟਾਈਮ ਮਿਲਿਆ ਸੀਗਾ ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਐਵੋਇਡ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜੇ ਉਹਨਾਂ ਸਮਾਜ ਨੂੰ ਨਾਲ ਪੰਜਾਬੀ ਸਹੀ ਬੱਚਤ ਦੀ ਸੁਭਾਅ ਨਾਲ ਔਰ ਪਹਿਲਾ ਪੇਸ਼ੰਕਾਤਾ ਉਹਦਾ ਜਿਹੜਾ ਉਹ ਵੀ ਲੋਕ ਸੁਣ ਕੇ ਹੱਸਦੇ ਸੀ ਫਿਰ ਉਹਨਾਂ ਨੇ ਮਨਮਾਨ ਰੁਕੀ ਤਾਂ ਉਹ ਬਾਅਦ ਥੋੜੇ ਜਿਹਾ ਅਜੀਬ ਲੱਗਿਆ ਮੈਨੂੰ ਦੱਸ ਸਕਦਾ ਹਾਂ ਕਿ ਉਹ ਮੈਂ ਕਿਹਾ ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦਾ ਸੀ ਕਿ ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਮਹਿਕਲ ਹਮੇਸ਼ਾ ਬੜੀ ਜਗਮਗਰ ਕਰਦੀ ਸੀਗੀ ਮਨੋ ਫਸਦੀ ਸੀ ਹਸਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜੇ ਵੀ ਕਰਨੀ ਉਹ ਬੜੀ ਮਜ਼ਾਕ ਦੇ ਲੈਵਲ ਤੇ ਕਰਦੇ ਤੇ ਮਤਲਬ ਇੱਕਦਮ ਅਚਨਬੇਰੇ ਪਤਾ ਲਗਾ ਤੇ ਬੜਾ ਮਨ ਚਿੱਤੀ ਹੋਇਆ ਬਹੁਤ ਮਨਪਰ ਆਇਆ ਸੀ ਕਿ ਪਲਾ ਸਾਹਿਬ ਆ ਜਿੱਡੇ ਵੱਡੇ ਆਰਟਿਸਟ ਸੀਗੇ ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ ਆ ਆਪ ਕੋ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ ਅਸੀਂ ਇੱਕ ਫਿਲਮ ਕੀਤੀ ਸੀ ਮਾਈਸੈਲਫ ਨੂੰ ਤੇ ਮੈਂ ਕਿਹ ਜਿਹੀ ਫਿਲਮ ਬਹੁਤ ਦਾ ਬੜੀ ਈਜ਼ੀਲੀ ਕਰ ਜਾਂਦੇ ਮੇਰੀ ਅੱਖ ਦਾ ਇਹ ਰੋਣ ਦੇ ਪ੍ਰਭਾਵ ਦਾ ਹੈ ਇਹ ਮੈਨੂੰ ਸੁਣਾ ਕਿ ਭਈ ਐ ਇਦਾਂ ਨਹੀਂ ਇਦਾਂ ਡਾਇਲੋਗ ਬੋਲਤ ਵੀ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟਾਂ ਕੋਈ ਛੋਟਾ ਮੈਸੇਜ ਲਿਖਾਇਆ ਸੀ ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮੈਸੇਜ ਦਿੱਤਾ ਸੀ ਮੈਸੇਜ ਸੋ ਬਹੁਤ ਬੜੀ ਸ਼ਖਸੀਅਤ ਸੀਗੇ ਬਨਾਰ ਸਾਹਿਬ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਜੋਸਤੇ ਰਹਿਣਗੇ ਪਰਮਾਤਮਾ ਉਹਨਾਂ ਨੂੰ ਪੁਰਸ਼ੀ ਆਪਣੀ ਚਰਨੀ ਦੇ ਵਾਸਤੇ ਦੇਵੇ ਔਰ ਮੈਂ ਫਿਰ ਇੱਕ ਵਾਰੀ ਕੁਮਾਰਾ ਦੇ ਭਲਾ ਸਾਹਿਬ ਇੱਕ ਵਾਰੀ ਫਿਰ ਆਉਣਾ ਕਿਸੇਂਦਰਪਾਲ ਭਾਂਗੀ ਦੇ ਤੇ ਸਾਨੂੰ ਸਾਰੇ ਮਿਲਦੇ ਪਹਿਲੀ ਮੁਲਾਕਾਤ ਬਹੁਤ ਮੁਲਾਕਾਤਾਂ ਮੇਰੀਆਂ ਮੇਰੀ ਪਹਿਲੀ ਮੁਲਾਕਾਤ ਤੁਹਾਡੇ ਨਾਲ ਲਗਭਗ 2003-4 ਦੇ ਵਿੱਚ ਤੁਹਾਨੂੰ ਸ਼ੁਕਰ ਕਰਦਾ ਹਾਂ ਉਦੋਂ ਮੇਰੀ ਅਲਬਮ ਆਈ ਸੀਗੀ ਪਹਿਲੀ ਦੂਜੀ ਅਲਬਮ ਹੋएगी ਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਇਹਨਾਂ ਦੇ ਵਿੱਚ ਮੇਰੇ ਗਾਣੇ ਦੇ ਕੁਝ ਸਤਰਾ ਹੁੰਦੇ ਆ ਅਗਮਨ ਜੀ ਉਹਨਾਂ ਨੇ ਮੈਂਸ਼ਨ ਕੀਤੇ ਆ ਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ ਉਹਦਾ ਸਾਡਾ ਦੇਖੋ ਸ਼ੁਰੂਆਤ ਸੀਗੀ ਔਰ ਉਹ ਸਟੈਬਲਿਸ਼ ਹੋ ਗਿਆ ਸੀ ਪਰ ਫਿਰ ਵੀ ਉਹਨਾਂ ਨੇ ਮੈਨੂੰ ਉਦੋਂ ਬਹੁਤ ਹੌਸਲਾ ਦਿੱਤਾ ਕਿਉਂਕਿ ਮੇਰੀ ਆਵਾਜ਼ ਬਹੁਤ ਧੀਅ ਹੈ ਮੈਂ ਲੱਗਦਾ ਬੱਲਾ ਸਾਹਿਬ ਪਹਿਲਾਂ ਤੋਂ 11:05 ਵਜੇ 11:05 ਵਜੇ ਹੀ ਕਰਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਉਹਨਾਂ ਨੇ ਕਦੇ ਛੋਟਾ-ਵਡਾ ਨਹੀਂ ਦੇਖਿਆ ਮੈਨੂੰ ਲੱਗ ਆ ਗਿਆ ਛੋਟਿਆਂ ਨੂੰ ਜਿਆਦਾ ਸਤਿਕਾਰ ਨਹੀਂ ਕਰਦੇ ਕਦੇ ਵਕਤ ਹਮੇਸ਼ਾ ਜਦੋਂ ਆਪਾਂ ਇਸ ਸਿਨੀਅਰਿਟੀ ਦਾ ਜ਼ਿਕਰ ਕਰਦੇ ਹੁੰਦੇ ਆ ਲੇਕਿਨ ਅਜੇ ਇਹ ਸੀਨੀਅਰ ਤੋਂ ਬਹੁਤ ਹੀ ਕਿੰਨਾ ਕੁ ਸਿੱਖਣ ਨੂੰ ਮਿਲਦਾ ਹੈ ਉਹਨਾਂ ਨੂੰ ਪਾਪੂ ਜੀ ਕੀ ਕਹਿੰਦੇ ਸੀ ਭਾਈ ਸਾਹਮਣੇ ਦੇ ਕੈਮਰੇ ਵਿੱਚ ਭਾਈ ਸਾਹਮਣੇ ਭਾਈ ਜੀ ਭਾਈ ਕੈਮਰੇ ਤੇ ਭਾਈ ਜੀ ਸਾਹਮਣੇ ਦੇ ਉਹਨਾਂ ਨੇ ਹਮੇਸ਼ਾ ਹਮੇਸ਼ਾ ਉਹ ਦੱਸਿਆ ਕਿ ਵੀ ਉਹਾਂ ਨੇ ਚੰਗੀਆਂ ਚੀਜ਼ਾਂ ਸਾਨੂੰ ਦੱਸਿਆ ਜਿੰਨੀ ਕਿ ਬਸਲਾ ਦੇ ਨਾਲ ਕੰਪਨੀ ਰਹੀ ਮੇਰੀ ਅ ਔਰ ਮੋਰਓਵਰ ਕੀ ਹੈ ਟੈਲੈਂਟਡ ਬੋਸ ਸੀਗੇ ਆਪਣੇ ਡਾਇਲੌਗ ਉਹ ਆਪ ਲਿਖਦੇ ਸੀਗੇ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲੌਗ ਸੀਗੇ ਜਿਹੜੇ ਜਿੰਨੇ ਵੀ ਮਤਲਬ ਤੁਹਾਡੇ ਜ਼ੈਨ ਚ ਇਸ ਵੇਲੇ ਆਉਂਦੇ ਹੋਣਗੇ ਉਹ ਸਾਰੇ ਉਹਨਾਂ ਦੇ ਆਪ ਲਿਖੇ ਹੋਏ ਡਾਇਲੌਗ ਸੀਗੇ ਕਿਉਂਕਿ ਮੈਂ ਅੱਖੀਂ ਵੇਖੀ ਚੀਜ਼ਾ ਛੰਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ ਸੋ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ ਬਸ ਜੇ ਨਹੀਂ ਉਹਨਾਂ ਨੂੰ ਕੁਝ ਨਿਵਾਜਿਆ ਤੇ ਉਹ ਉਮਰ ਥੋੜੀ ਦਿੱਤੀ ਉਹਨਾਂ ਨੇ ਕੌਤ ਮਤਲਬ ਮੈਂ ਬਹੁਤੀ ਉਮਰ ਨਹੀਂ ਮੰਨਦਾ 65 ਸਾਲ ਦੀ ਜਗ੍ਹਾ ਮੰਨਨੀ ਹੈ ਜੀ ਤੁਸੀਂ ਸਾਡੇ ਸੁਣ ਨਹੀਂ ਰਹੇ ਅੱਜ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਨਾਲ ਜੀ ਬਾਜੀ ਗੱਲ ਗੱਲ ਕਦੋਂ ਹੋਈ ਸੀ ਕੀ ਗੱਲਬਾਤ ਹੋਈ ਮੁਲਾਕਾਤ ਕਦੋਂ ਕਾਫੀ ਸਮ ਸਾਲ ਪਹਿਲਾਂ ਉਹਦੀ ਫੈਮਲੀ ਚੋਂ ਸਿੱਧਾ ਤੋਂ ਕਿਸੇ ਨੂੰ ਮੈਂ 1.5 ਸਾਲ ਹੋ ਗਏ ਕਿਉਂਕਿ ਮੈਂ ਵੀ ਕੈਨੇਡਾ ਰਹਿਣ ਕਰਕੇ ਉਹ ਉਹ ਵੀ ਅੱਜ ਕੱਲ੍ਹ ਕੋਣ ਤੇ ਗੱਲ ਨਹੀਂ ਕਰਦੇ ਸਿੱਧੇ ਕਿਉਂਕਿ ਥੋੜੇ ਜਿਹੀ ਮਾਰ ਚਾਅ ਰਹੇ ਸੀਗੇ ਔਰ ਉਹ ਉਹ ਚੀਜ਼ ਉਹਦੇ ਦਿੱਖਦੀ ਸੀ ਕਰਨਾ ਚਾਹੁੰਦੇ ਸੀ ਕਿਉਂਕਿ ਉਹ ਚਾਹੁੰਦੇ ਨਹੀਂ ਸੀਗੇ ਕਿ ਮੈਂ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਅਗਾਸ ਹੋਵੇ ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ ਕੱਦੀ ਉਹਨਾਂ ਦੇ ਚਿਹਰੇ ਤੇ ਮੈਨੂੰ ਰਾਸ ਨਹੀਂ ਆਉਂਦੀ ਜਿੰਨੀ ਵਾਰੀ ਵੀ ਮੈਂ ਕਰੇ ਇਥੇ ਗੱਤੇ ਸੀ ਕਿ ਕਿ ਆਈ ਡਰਾਈਵਿੰਗ ਚੱਲਦੇ ਮੈਂ ਅਸੀਂ ਇਸ ਮੋਕੇ ਤੇ ਪਹੁੰਚੇ ਆ ਮੈਂ 7 ਸਾਲ ਪਹਿਲਾਂ ਸੀ ਬਟੇ ਇਹ ਲੋਕ ਆਇਆ ਮੈਂ 10 ਮਿੰਟ ਲਈ ਸੀ ਕਿ ਉਹ ਮੇਰੇ ਨਾਲ 1.5-2 ਘੰਟੇ ਹੋਣਾ ਇਹ ਮਤਲਬ ਇਹ ਇਹਦੀਆਂ ਗੱਲਾਂ ਛੇੜਦੀਆਂ ਕਿ ਅਸੀਂ 1.5-2 ਘੰਟਾ ਪਤਾ ਨਹੀਂ ਲੱਗਿਆ ਕਿੱਥੀ ਬੀਤ ਗਏ ਉਹਨਾਂ ਦੀ ਇਦਾਂ ਦੀ ਕੰਪਨੀ ਹੁੰਦੀ ਸੀ ਭਲਾ ਸਾਬ ਸਾਡੇ ਚ ਮੈਂ ਰਿਪੋਰਟ ਕਰਾਂਗਾ ਕਿ ਉਹ ਸਾਡੇ ਚ ਕਦੇ ਨਹੀਂ ਜਾਣਗੇ ਉਹ ਸਰੀਰਕ ਔਰਤیں ਸਾਡੇ ਚ ਨਹੀਂ ਆ ਬਟ ਉਹਨਾਂ ਦੀ ਜਿਹੜੀ ਰੂਹ ਹੈ ਜਿਹੜੀ ਉਹਨਾਂ ਦੇ ਕੰਮ ਨੇ ਉਹ ਸਾਡੇ ਸਮੇਸ਼ ਰਹਿੰਦੇ ਸਾਡੇ ਚ ਠੀਕ ਠੀਕ ਹਸਪੀਟਲ ਜੀ ਵੀ ਮਿਲ ਕੇ ਆਏ ਜੀ ਮੈਨੂੰ ਵੈਸੇ ਵੀ ਮਿਲਦੇ ਰਹਿੰਦੇ ਸੀ ਅਸੀਂ ਪਰ ਇਹ ਨਹੀਂ ਉਮੀਦ ਸੀ ਕਿ ਵੀ ਉਹ ਇੰਨੀ ਚਲਦੀ ਆ ਸਾਨੂੰ ਕੋਈ ਬੰਦ ਹੋਏ ਮੈਂ ਹਸਪੀਟਲ ਦੇ ਵਿੱਚ ਹੀ ਆ ਕਰਮਜੀਤ ਜੀ ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਭਾਜੀ ਨੂੰ ਪੁੱਛਿਆ ਕਿ ਨਾ ਮੇਨ ਮਿੱਤਲ ਸਾਹਿਬ ਨਾਲ ਹਸਪੀਟਲ ਕਿੱਥੇ ਜਾਂਦੀ ਹੈ ਉਹ ਫਿਰ ਰੈਡੂਪਾਲਾ ਸਾਹਿਬ ਕੋਲ ਵੀ ਚੱਲੇਗਾ ਬੈਠ ਕੇ ਡਾਇਰੈਕਸ਼ਨਸ ਵੀ ਕਹਿੰਦੇ ਪਾਰਟਿਸਿਪੇਟ ਕਰਨਾ ਡਿਸਕਸ ਕਰਨਾ ਲੰਬਾ ਲੰਬਾ ਇਹ ਬਹੁਤ ਵਿਰਲੇ ਹੀ ਬਤਨ ਦੀ ਹੁੰਦੀ ਬਿਲਕੁਲ ਜੀ ਇੰਨਾ ਲੰਮਾ ਸਮਾਂ ਟੌਪ ਤੇ ਰਹਿਣਾ ਮੈਂ ਮੇਰੇ ਖਿਆਲ ਵੀ ਬਹੁਤ ਬਚਪਨ ਚੋਂ ਦੇਖਿਆ ਖਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗ੍ਰੋ ਹੀ ਕੀਤਾ ਸੀ ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ ਜੀ ਘਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ ਪਰ ਟੌਪ 'ਚ ਹੀ ਰਹੇ ਨੇ ਜੀ ਉਹ ਐਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਫਰਸਾ ਕਿੰਨਾ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਹੈ ਜੀ ਵੀ ਭੱਲਾ ਸਾਹਿਬ ਤੋਂ ਬਿਨਾਂ ਘਟ ਹੋ ਜਾਂਦੀਆਂ ਹੈ। ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਨਹੀਂ ਜੀ ਨਹੀਂ ਨਹੀਂ ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਿ ਵੀ ਤੂੰ ਛੋਟਾ ਉਹ ਉੱਪਰ ਹੀ ਚੱਕ ਕੇ ਰੱਖਦੇ ਉਹਦੇ ਉਹਨਾਂ ਨਾਲ ਕੁਝ ਜਾਂਦਾ ਹੈ ਉਹ ਇਹ 15 ਸੈਕਿੰਡ ਦਾ ਸੇਖੋਂ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਇੱਡੇ ਵੱਡੇ ਹੋ ਕੇ ਵੀ ਹੰਭਲ ਰਹਿਣਾ ਇਹ ਪੱਲਾ ਸਾਹਿਬ ਹਾਜ਼ਰ ਦਾ ਦੌਰ ਜੋ ਬੈਨਿਟੀਵੈਂਡਾ ਇੱਕ ਦੌਰ ਸੀਗਾ ਜਦੋਂ ਬੈਨਿਟੀਵੈਂਡਾ ਛੱਡੋ ਕੇ ਤੁਸੀਂ ਸ਼ੂਟਿੰਗ ਕਰ ਰਹੇ ਹੋ ਹੈ ਨਾ ਜਾ ਕੇ ਕੱਪੜੇ ਬੈਠੇ ਚੇਂਜ ਕਰਨਾ ਬੈਠੇ ਰਹਿਣਾ ਗਰਮੀਆਂ ਚ ਉਹ ਦੌਰ ਤੋਂ ਲੈ ਕੇ ਦੌਰ ਤੱਕ ਪੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇਦਾਂ ਹੀ ਸੀਗੀ ਹੁਣ ਵੀ ਇਦਾਂ ਨਹੀਂ ਬਿਲਕੁਲ ਜੀ ਪੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰੇ ਖਿਆਲ 92 ਦਾ ਰਨ ਮੈਂ ਤੋਂ ਉਹਨਾਂ ਨੂੰ ਜਾਣਦਾ ਸੀਗਾ ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ ਉੰਨੇ ਹੀ ਵਧੀਆ ਅੱਜ ਸੀ ਠੀਕ ਠੀਕ ਹੋ ਰਹੀ ਸੀ ਕਿ ਆਪਾਂ ਇਕਦਮੇ ਸੈਟਨ ਹੋਇਆ ਸੰਕਲਪ ਤੇ ਲੜੀ ਦੇ ਅੰਦਰ ਪੇੜੀਆਂ ਪਿਆਰੀਆਂ ਕਰਦੇ ਸੀ ਪਿਆਰੀ ਨੂੰ ਜਦੋਂ ਸਾਥ ਵੀ ਕਰੀ ਕਰਦੇ ਸੀ ਬਹੁਤ ਇੰਪਰੂਵ ਹੋ ਰਹੀ ਸੀ ਤੇ ਇਹਦੇ ਸੀ ਕਿ ਹਰ ਪ੍ਰੀਜ਼ ਦਸੰਬਰ ਤੱਕ ਕਰ ਰਹੇ ਹਾਂ ਨਾ ਜਿਵੇਂ ਨੀਚੇ ਡਿੱਗ ਪਏ ਜਿਵੇਂ ਤੁਸੀਂ ਕੋਸ਼ਿਸ਼ ਹੋਈ ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ ਕਿਉਂਕਿ ਤੁਹਾਡੇ ਨੂੰ ਹਮੇਸ਼ਾ ਸੀ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ ਮੈਂ ਕਹੀ ਹੈ ਕਿ ਜਿਵੇਂ ਜਿਹੀ ਕਲਾਸ ਵਾਲਾ ਕਿਹਾ ਸੀ ਯਾਦ ਹੋਣਾ ਕਿ ਪੰਜਾਬੀ ਦੇ ਮੈਂ ਮਿਸਟਰ ਸਾਹਿਬ ਮੋਬਾਈਲ ਨਹੀਂ ਚੱਕਿਆ ਸੀ ਕਹਿੰਦੇ ਕਿ ਡਿਵਾਈਸ ਕਰਕੇ ਲਿਆ ਬਾਈ ਜਦੋਂ ਆ ਕੇ ਸੁਣੋ ਬਾਈ ਸਰ ਜਪਲਾ ਜੀ ਨੂੰ ਅਰੇ ਯਾਰ ਮੈਂ ਇਸ ਕੋ ਦੱਸਿਆ ਤਾਂ ਬਾਈ ਕਿਨੇ ਜੰਮੀ ਹੈ ਹਾਂ ਕੋਈ ਵੀ ਮੱਲਾ ਦਾ ਨੀ ਸਕੀਮ ਕਰ ਰਿਹਾ ਬੰਦ ਨਹੀਂ ਜੋ ਹਾਂ ਅਸਲੀ ਮੇਰੇ ਨਾਲ ਗੱਲ ਨਹੀਂ ਆ ਰਹੀ ਇਹ ਲੋ ਬਾਈ ਜਖਮ ਨਹੀਂ ਹੈ ਦੀ ਉਮਰ ਦਾ ਉਹ ਸਾਰਾ ਸਿਸਟਮ ਜਿਹੜਾ ਲੱਗ ਲੇ ਲੇਨ ਤੇ ਸੀ ਉਹਦਾ ਤਾਂ ਇਸ਼ਾਰਾ ਸੀ ਨਾ ਦੇਖਣਾ ਅੱਜ ਕੱਲ੍ਹ ਆ ਗਿਆ ਫਿਰ ਹੁਣ ਕਿੱਥੇ ਲਾਵਾਂ ਤਾਰ ਤਾਰ ਲੱਭੀ ਤਾਂ ਹੀ ਬਾਹਰ ਜਾਊਗੀ ਕੈਰੀਓਂ ਜੱਡਾ ਫੋਰ ਵਾਸਤੇ ਵੀ ਤੁਸੀਂ ਰਾਏ ਸੀ ਉਹਨਾਂ ਕੋਲ ਜੀ ਜੀ ਕੈਰੀਓਂ ਮੀਟਰ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਜੀ ਬਸ ਸੁਖਤੀ ਸੀ ਤੇਰੇ ਵੀ ਉਸ ਸਮੇਂ ਇਹ ਕਿਆ ਕਿਆ ਸੀ ਬਿਲਕੁਲ ਸੇ